ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਜੁੜੀ ਖਬਰ ਸਾਹਮਣੇ ਆਈਆ ਤਾਂ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਅਰਵਿੰਦ ਕੇਜਰੀਵਾਲ ਦੀ ਸਿਹਤ ਵਿਗੜ ਗਈ ਤਾਂ 슈ਗਰ ਲੈਵਲ ਘਟਣ ਤੇ ਉਹਨਾਂ ਨੂੰ ਬੇਚੈਨੀ ਹੋਈ ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਕੀਤੀ ਗਈ ਤਾਂ ਦੂਜੇ ਪਾਸੇ ਅੱਜ CBI ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤਾਂ ਅੱਜ ਦਿੱਲੀ ਦੀ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਗਿਆ ਜਿੱਥੇ CBI ਨੇ ਕਥਿਤ ਐਕਸਾਈਟ ਡਿਊਟੀ ਕੋਟਾਲੇ ਮਾਮਲੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਰਸਮੀ ਤੌਰ ਉਤੇ ਗ੍ਰਿਫਤਾਰ ਕੀਤਾਇਆ ਤਾਂ ਕੋਰਟ ਦੇ ਵੱਲੋਂ ਇਸ ਦੀ ਆਜ਼ਾਦੀਤਾ ਜਿਹੜੀ ਸੀਬੀਆਈ ਨੂੰ ਦਿੱਤੀ ਹੈ ਵਿਸ਼ੇਸ਼ ਜੱਜ ਅਮਿਤਾਬ ਰਾਵਤ ਦੇ ਵੱਲੋਂ ਸੀਬੀਆਈ ਨੂੰ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਗਏ ਤਾਂ ਕੇਂਦਰੀ ਜਾਂਚ ਏਜੰਸੀ ਨੇ ਆਪ ਆਗੂ ਨੂੰ ਤਿਹਾਰ ਦੇਲ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਿਸ ਤੋਂ ਬਾਅਦ ਐਕਸਾਈਜ਼ ਡਿਊਟੀ ਕੋਟਾਲੇ ਮਾਮਲੇ ਵਿੱਚ ਅਤੇ منی ਲਾਂਡਰਿੰਗ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪਹਿਲਾ ਹੀ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਈਡੀ ਦੀ ਗ੍ਰਸਟ ਦੇ ਵਿੱਚ ਸਨ ਤਾਂ ਇਸ ਮਸਲੇ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਅਰਵਿੰਦ ਕੇਜਰੀਵਾਲ ਦੀ ਸੇਤ ਵਿਗਨਤ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਉਹ ਹਮਲਾਵਰ ਰੁੱਖ ਵਿੱਚ ਨਜ਼ਰ ਆ ਰਹੇ ਨੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਨਹੀਂ ਜਿਹੜੇ ਹੋ ਚੁੱਕੇ ਨੇ ਮਾਲਵਿੰਦਰ ਸਿੰਘ ਕੰਗ ਦਾ ਕਹਿਣਾ ਹੈ ਕਿ ਸਾਨੂੰ ਕੋਰਟ ਤੇ ਯਕੀਨ ਹੈ ਅਤੇ ਇਨਸਾਫ ਇੱਕ ਦਿਨ ਮਿਲ ਕੇ ਰਹੇਗਾ ਤਾਂ ਕੀ ਕਹਿਣਾ ਹੈ ਮਾਲਵਿੰਦਰ ਕੰਗ ਦਾ ਇਸ ਮਸਲੇ ਬਾਰੇ ਆਓ ਦੇਖਦੇ ਹਾਂ ਦੇਖਿਏ ਫਰੋਂਟ ਦਾ ਫਸ ਇਹ ਅਸੀਂ ਇਹ ਬਾਤ ਕਹਿ ਰਹੇ ਹਾਂ ਕਿ بھارت کی جو بی جے پی جو سرکار ہے پہلے دن سے ایک پولیٹیکل وینڈیٹا کے راجنیتک دویش کے تحت ایک کانسٹیٹوسی جو ہے آمادی پارٹی کے خلاف اور پارٹی کلوری اروند جی جو ہمارے نیشن سپریم کے خلاف کر رہے ہیں تو راجنیتی سے پریریت پورا معاملہ ہے اور لگا لگاتار دیش کی ایجنسیز کا مس ہو رہا ہے ہمیں پوری امید ہے ہمارے دیش کی جو قانون بیوستہ ہے جو ہماری عدالتیں ہیں وہاں سے ہمیں ضرور نیا ملیں لیکن سر پہلے اس ایڈی نے گرفتار اس کے بعد جب دلی کی روز امنی کورٹ نے جمانہ دے دی تھی اس کے بعد ہائی کورٹ نے اسٹے پھر اس معاملہ سپریم کورٹ جانا اور اس سے پہلے ہی آج سی بی آئی نے گرفتار کرنا اس پورے گھٹنا گرم کو آپ کیسے دیکھ رہے ہیں پہلی بات جو پرائیم ایویڈنس ہے ان کے لئے راگو ریڈی ہوں سائے سرچند ریڈی دونوں سرچند ریڈی سے بی جے جی پی نے ساٹھ کروڑ روپے ایلیکشن پوائنٹ دیا راگو ریڈی کے پتا جی کو انہوں نے ٹکٹ دیا ٹی ڈی بی کے ساتھ تو یہ تو سپسٹ ہے کہ یہ پولیٹیکل وینڈیٹا ہے اور اب جس جلد بازی میں لوئر کورٹ سے جمانت ملنے کے بعد جس جلد بازی میں ای ڈی نے ہائی کورٹ کا روح کیا ہے کہ ججمنٹ کی کاپی کی آنے سے تو یہ درشاتا ہے کہ ہماری جو دیش کی جنسی ہے ان کا میزیو جو ہے مودی صاحب کی سارے پہ بی جے پی سرکار کر رہی ہے اور اب جو نئی خبر نکل کے آئی کہ سی بی آئی بھی ان کے خلاف ایک جھوٹا مقدمہ درج کرنا چاہتی ہے تو یہ سراسر آم آدمی پارٹی کو ختم کرنے کی سازشیں ہیں اور اروند کےجریوال جی کو جیل میں رکھنے کی رکھنے کا پورا ڑر جو ہے مودی جی کے اشارے پہل لگا ہے